ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਭ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਅੱਜ ਬਣਾ ਰਹੀ ਹਾਂ ਮੈਂ ਪਕੌੜੀਆਂ। ਦੇਖੋ, ਜਦੋਂ ਤੁਸੀਂ ਸਬਜ਼ੀਆਂ ਖਾ ਕੇ ਬੋਰ ਹੋ ਜਾਂਦੇ ਹੋ ਤਾਂ ਦਿਲ ਨਹੀਂ ਕਰਦਾ ਤੁਹਾਡਾ ਸਬਜ਼ੀਆਂ ਦਾਲਾਂ ਖਾਣ ਨੂੰ, ਤਾਂ ਇਹ ਵਾਲੀ ਬਣਾਓ ਸਬਜ਼ੀ। ਤੇ ਇਹ ਪਕੌੜੀਆਂ ਮੈਂ ਬੇਸਨ ਦੀਆਂ ਬਣਾਈਆਂ ਹੋਈਆਂ ਆ ਤੇ ਬਣਾ ਕੇ ਇਸ ਤਰ੍ਹਾਂ ਮੈਂ ਰੱਖ ਲਈਆਂ ਸੀਗੀਆਂ। ਇਹ ਖਰਾਬ ਨਹੀਂ ਹੁੰਦੀਆਂ, ਇੱਕ ਮਹੀਨਾ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹਦੀ ਰੈਸਪੀ ਵੀ ਮੈਂ ਸ਼ੇਅਰ ਕੀਤੀ ਹੋਈ ਆ ਕਿਵੇਂ ਬਣਾਈ ਦੀ ਆ, ਤਾਂ ਬਣਾਈ ਦੀਆਂ ਇਹ ਪਕੌੜੀਆਂ। ਤਾਂ ਚਲੋ ਜੀ, ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੀ ਮੈਂ ਪਕੌੜੀਆਂ ਦੀ ਸਬਜ਼ੀ, ਤੇ ਬਨੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਗਾਇਜ਼, ਲਓ ਜੀ, ਇੱਧਰ ਰਿਫਾਈਂਡ ਆਇਲ ਰੱਖ ਲਿਆ। ਤਾਂ ਸਭ ਤੋਂ ਪਹਿਲਾਂ ਮੈਂ ਪਾ ਦਾਂਗੀ ਦਾਲਚੀਨੀ ਥੋੜ੍ਹੀ ਜਿਹੀ, ਤੇ ਨਾਲ ਹੀ ਪਾਵਾਂਗੇ ਥੋੜ੍ਹੇ ਜਿਹੇ ਮੇਥੇ, ਤੇ ਇੱਧਰ ਪਾ ਦਾਂਗੇ ਜੀ ਜੀਰਾ। ਪਾਵਾਂਗੀ ਮੈਂ ਤੋੜ ਕੇ ਸਾਬੁਤ ਲਾਲ ਮਿਰਚ। ਲਓ ਜੀ, ਇਹਨਾਂ ਮਸਾਲਿਆਂ ਦੀ ਬਹੁਤ ਹੀ ਅੱਛੀ ਖੁਸ਼ਬੂ ਆਉਂਦੀ ਹੈ। ਲਓ, ਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਪਿਆਜ਼। ਤੇ ਪਿਆਜ਼ਾਂ ਨੂੰ ਕਰਾਂਗੇ ਗੋਲਡਨ ਬਰਾਊਨ। ਗਾਇਸ, ਪਿਆਜ਼ ਸਾਡੇ ਹੋ ਚੁੱਕੇ ਆ, ਤਾਂ ਹੁਣ ਪਾਵਾਂਗੇ ਅਦਰਕ ਔਰ ਲਸਣ ਦਾ ਪੇਸਟ। ਦੇਖੋ ਜੀ, ਇਸ ਨੂੰ ਵੀ ਗੋਲਡਨ ਬਰਾਊਨ ਕਰਾਂਗੇ। ਤੇ ਹੁਣ ਪਾ ਦਾਂਗੇ ਵਿੱਚ ਮਸਾਲੇ। ਪਹਿਲਾਂ ਪਾਵਾਂਗੇ ਹਲਦੀ ਪਾਊਡਰ, ਪੀਸੀ ਹੋਈ ਹਰੀ ਮਿਰਚ ਔਰ ਦੇਗੀ ਮਿਰਚ ਪਾਊਡਰ, ਨਮਕ ਸਵਾਦ ਅਨੁਸਾਰ। ਚਲੋ ਜੀ, ਮਸਾਲਿਆਂ ਨੂੰ ਅੱਛੀ ਤਰ੍ਹਾਂ ਪਕਾਉਣਾ ਹੈ। ਬਹੁਤ ਹੀ ਅੱਛੀ ਖੁਸ਼ਬੂ ਆਉਣ ਲੱਗ ਗਈ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੀ ਮੈਂ ਟਮਾਟਰ ਦਾ ਪੇਸਟ। ਤੜਕੇ ਨੂੰ ਪਕਾ ਲਓ ਅੱਛੀ ਤਰ੍ਹਾਂ। ਤੇ ਇਸ ਤਰ੍ਹਾਂ ਤੜਕਾ ਹੋਣਾ ਚਾਹੀਦਾ ਕਿ ਬਾਹਰ ਤੱਕ ਖੁਸ਼ਬੂ ਜਾਏ। ਚਲੋ ਜੀ, ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਪਕਾਵਾਂਗੇ।
ਜੀ ਤੜਕਾ ਹੋ ਗਿਆ ਤਾਂ ਹੁਣ ਇਹਦੇ 'ਚ ਪਾ ਦਾਂਗੇ ਪਕੌੜੀਆਂ। ਤੇ ਇਹਨਾਂ ਨੂੰ ਲਓ ਜੀ ਸੇਕ ਲਗਾ ਕੇ ਤੇ ਵਿੱਚ ਪਾਵਾਂਗੇ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਜਿੰਨਾ ਪਸੰਦ ਕਰਦੇ ਹੋ। ਸੋ ਗਾਇਸ ਲਓ ਜੀ, ਮੈਂ ਪਾਣੀ ਪਾਉਂਦੇ ਤੁਹਾਨੂੰ ਦਿਖਾ ਨਹੀਂ ਪਾਈ ਕਿਉਂਕਿ ਦੁੱਧ ਵਾਲਾ ਆ ਗਿਆ ਸੀ। ਤੇ ਲਓ ਹੁਣ ਮੈਂ ਦੋ ਮਿੰਟ ਲਈ ਤੁਹਾਨੂੰ ਬਾਹਰ ਦਿਖਾਵਾਂਗੀ ਕਿ ਦੇਖੋ, ਪਹਿਲਾਂ ਤਾਂ ਗੁਰੂ ਘਰ ਦੇ ਦਰਸ਼ਨ ਕਰ ਲਓ ਔਰ ਬਾਹਰ ਦੇਖ ਲਓ ਅੱਜ ਦਾ ਵੈਦਰ। ਤਾਂ ਅੱਜ ਮੈਂ ਨਿੰਬੂ ਤੋੜਾਂਗੀ, ਇਹ ਵਾਲਾ ਨਿੰਬੂ ਤੋੜ ਲੈਂਦੇ ਹਾਂ ਇੱਕ, ਕਿਉਂਕਿ ਮੈਂ ਪੋਹੇ ਬਣਾਵਾਂਗੀ ਤੇ ਉਹਦੇ 'ਚ ਪਾਵਾਂਗੀ ਨਿੰਬੂ। ਸੋ ਲਓ ਜੀ, ਕਟਹਲ ਵੀ ਫਿਨਿਸ਼ ਹੋ ਚੁੱਕੇ ਨੇ, ਤਿੰਨ ਰਹਿ ਗਏ। ਇੱਧਰ ਮਿਰਚਾਂ ਵੀ ਲਾਲ ਹੋਈਆਂ ਨੇ, ਇਹਨਾਂ ਨੂੰ ਵੀ ਤੋੜਾਂਗੇ ਅੱਜ। ਤੇ ਚਲੋ ਜੀ ਚੱਲਦੇ ਹਾਂ ਅੰਦਰ, ਕਿਉਂਕਿ ਦੋ ਤਿੰਨ ਮਿੰਟ 'ਚ ਹੀ ਹੋ ਜਾਂਦੀ ਹੈ ਇਹ ਵਾਲੀ ਸਬਜ਼ੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਦੇਖੋ ਇੱਧਰ ਰੋਜ਼ ਵੀ ਲੱਗ ਗਿਆ, ਰੈੱਡ ਰੋਜ਼ ਗਮਲੇ 'ਚ ਹੀ ਲਗਾਇਆ ਹੋਇਆ। ਦੇਖੋ ਇੱਧਰ ਵੀ ਹੋਰ ਵੀ ਲੱਗ ਰਹੇ ਨੇ। ਇੱਧਰ ਸਾਡੀਆਂ ਪਕੌੜੀਆਂ ਵੀ ਹੋ ਗਈਆਂ ਤੇ ਸਾਡੀ ਪਕੌੜੀਆਂ ਦੀ ਸਬਜ਼ੀ ਬਣ ਕੇ ਰੈਡੀ ਆ। ਬਹੁਤ ਹੀ ਟੇਸਟੀ ਬਣਦੀ ਹੈ। ਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਥੋੜ੍ਹੀ ਜਿਹੀ ਕਸੂਰੀ ਮੇਥੀ। ਗੈਸ ਨੂੰ ਹੁਣ ਕਰਾਂਗੇ ਬੰਦ। ਸੋ ਲਓ ਜੀ, ਗੈਸ ਬੰਦ ਕਰ ਦਿੰਦੇ ਹਾਂ। ਉੱਪਰ ਦੀ ਪਾ ਦਾਂਗੇ ਜੀ ਹਰਾ ਧਨੀਆ ਕੱਟਿਆ ਹੋਇਆ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ, ਬਣਾ ਕੇ ਰੱਖ ਲਓ ਪਕੌੜੀਆਂ, ਜਦੋਂ ਤੁਹਾਡਾ ਦਿਲ ਕਰੇ ਬਣਾ ਲਓ, ਕਿਉਂਕਿ ਡੇਲੀ ਸਬਜ਼ੀਆਂ ਖਾ ਖਾ ਕੇ ਵੀ ਨਾ ਬੋਰ ਹੋ ਜਾਂਦਾ ਬੰਦਾ, ਦਾਲਾਂ ਸਬਜ਼ੀਆਂ। ਤੇ ਇਹ ਵਾਲੀ ਸਬਜ਼ੀ ਬਣਾਓ, ਬਹੁਤ ਹੀ ਟੇਸਟੀ ਬਣਦੀ ਆ। ਤੇ ਸੋ ਤੁਹਾਨੂੰ ਅੱਜ ਦੀ ਕਿਵੇਂ ਦੀ ਲੱਗੀ ਮੇਰੀ ਰੈਸਪੀ ਜ਼ਰੂਰ ਦੱਸਣਾ, ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.